S T V production Surrey Canada Paul Waraich show ਦੇ ਵਿੱਚ ਸਵਾਗਤ ਹੈ ਤੁਹਾਡਾ ਸਭ ਦਾ। ਇਸ ਚੈਨਲ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਵੱਖ-ਵੱਖ ਤਰ੍ਹਾਂ ਦੀ ਜਾਣਕਾਰੀ ਸਾਂਝੀ ਕਰਿਆ ਕਰਦੇ ਹਾਂ। ਇੱਕ ਸੈਗਮੈਂਟ ਹੈ ਇਤਿਹਾਸ ਦੀਆਂ ਗੱਲਾਂ, ਤੇ ਇਤਿਹਾਸ ਦੀਆਂ ਗੱਲਾਂ ਦੇ ਵਿੱਚ ਪਿਛਲੇ ਐਪੀਸੋਡ ਦੇ ਵਿੱਚ ਆਪਾਂ ਗੱਲ ਕੀਤੀ ਸੀ ਪੰਜਾਬ ਦੇ ਇਤਿਹਾਸ ਦੀ। ਭਾਗ ਇੱਕ ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਜਿਵੇਂ ਕੈਂਬਰਿਜ ਯੂਨੀਵਰਸਿਟੀ ਵਿੱਚ ਪੜ੍ਹਦੇ ਗੁੱਜਰ ਰਹਿਮਤ ਅਲੀ ਨੇ ਉੱਨੀ ਸੌ ਤੇਤੀ ਵਿੱਚ ਇੱਕ ਨਕਸ਼ਾ ਬਣਾ ਕੇ ਛਾਪ ਦਿੱਤਾ ਸੀ। ਉਸਨੇ ਉਸ ਖੇਤਰ ਨੂੰ ਪਾਕਿਸਤਾਨ ਦਾ ਨਾਮ ਦਿੱਤਾ ਸੀ। ਮੁਸਲਿਮ ਲੀਗ ਜੋ ਹੈ ਪੰਜਾਬ ਦੇ ਵਿੱਚ ਉਸਦਾ ਉਸ ਵਕਤ ਕੋਈ ਆਧਾਰ ਨਹੀਂ ਸੀ। ਉਸ ਤੋਂ ਇਸ ਘਟਨਾ ਉਪਰੰਤ ਲੀਗ ਨੇ ਪੰਜਾਬ ਵਿੱਚ ਆਪਣੇ ਪੈਰ ਜਮਾ ਲਏ ਸਨ। ਕਰਨਾਲ ਤੋਂ ਪੰਜਾਬ ਮੁਸਲਿਮ ਲੀਗ ਦੇ ਸੈਕਟਰੀ ਲਿਆਕਤ ਅਲੀ ਖਾਨ ਨੇ ਕਿਹਾ ਕਿ ਜਦੋਂ ਅਸੀਂ ਪੰਜਾਬ ਕਹਿੰਦੇ ਹਾਂ ਤਾਂ ਇਸ ਦਾ ਮਤਲਬ ਹੈ ਉਹ ਸਟੇਟ ਜਿਸ ਦੀ ਹੱਦ ਗੜਗਾਉਂ ਹੋਵੇਗੀ, ਦਿੱਲੀ, ਅਲੀਗੜ੍ਹ ਇਸ ਦੇ ਵਿੱਚ ਸ਼ਾਮਲ ਹੋਣਗੇ, ਜੋ ਕਿ ਸਾਡੇ ਕਲਚਰ ਦੇ ਕੇਂਦਰ ਹਨ। ਇਹ ਬਿਆਨ ਸੁਣ ਕੇ ਸਿੱਖ ਲੀਡਰ ਵੀ ਕਹਿਣ ਲੱਗੇ ਕਿ ਸਾਡੇ ਪੰਜਾਬ ਦੀਆਂ ਹੱਦਾਂ ਪੱਛਮ ਵੱਲ ਨਨਕਾਣਾ ਸਾਹਿਬ ਤੱਕ ਹੋਣਗੀਆਂ, ਲਾਹੌਰ ਇਸ ਦੇ ਵਿੱਚ ਹੋਵੇਗਾ। ਸਿੱਖਾਂ ਨੂੰ ਇਹ ਡਰ ਸੀ ਕਿ ਕਿਤੇ ਅੰਮ੍ਰਿਤਸਰ ਪਾਕਿਸਤਾਨ ਵਿੱਚ ਨਾ ਚਲਾ ਜਾਵੇ। ਸੁੰਦਰ ਸਿੰਘ ਮਜੀਠੀਆ ਨੇ ਤਾਂ ਸਾਫ਼ ਕਹਿ ਦਿੱਤਾ ਸੀ ਕਿ ਜਿੱਥੇ ਜਿੱਥੇ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉੱਥੇ ਤੱਕ ਸਿੱਖਾਂ ਦਾ ਹੋਮਲੈਂਡ ਹੋਵੇਗਾ। ਪੰਜਾਬੀ ਨੇਤਾ ਉਮਰ ਹਯਾਤ ਖਾਨ ਟਿਵਾਣਾ ਨੇ ਜਿਨਾਹ ਨੂੰ ਯਾਦ ਕਰਵਾਇਆ ਕਿ ਸਿਕੰਦਰ ਜਿਨਾਹ ਪੈਕਟ ਅਦਾ ਅਨੁਸਾਰ ਲੀਗ ਪੰਜਾਬ ਵਿੱਚ ਸਿਆਸਤ ਨਹੀਂ ਕਰ ਸਕਦੀ। ਜਿਨਾਹ ਨੇ ਸਾਫ਼ ਕਹਿ ਦਿੱਤਾ ਕਿ ਲੀਗ ਪਾਕਿਸਤਾਨ ਕਾਇਮ ਕਰਨ ਲਈ ਲੜ ਰਹੀ ਹੈ ਅਤੇ ਅਸੀਂ ਪਾਕਿਸਤਾਨ ਬਣਾ ਕੇ ਰਵਾਂਗੇ। ਪਾਕਿਸਤਾਨ ਪੰਜਾਬ 'ਚ ਬਣੇਗਾ, ਨਾ ਕਿ ਬੰਬੇ ਦੇ ਵਿੱਚ। ਅੰਗਰੇਜ਼ਾਂ ਨੂੰ ਪਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਰੂਸ ਦੇ ਨਾਲ ਟਕਰਾਓ ਵਧੇਗਾ, ਸੋ ਅਗਰ ਪਾਕਿਸਤਾਨ ਬਣਾਉਣਾ ਪੈ ਗਿਆ ਤਾਂ ਇਹ ਇੰਗਲੈਂਡ ਪੱਖੀ ਦੇਸ਼ ਹੋਵੇਗਾ, ਭੂਗੋਲਿਕ ਪੱਖੋਂ ਰੂਸ ਦੇ ਵੱਧ ਤੋਂ ਵੱਧ ਨੇੜੇ ਹੋਵੇਗਾ। ਦੇਸ਼ ਦੀ ਵੰਡ ਉਪਰੰਤ ਜਦੋਂ ਅੰਗਰੇਜ਼ ਵਾਪਸ ਜਾਣ ਲੱਗੇ, ਭਾਰਤ ਛੱਡ ਕੇ ਜਾਣ ਲੱਗੇ, ਤਾਂ ਉਹਨਾਂ ਨੂੰ ਇਹ ਡਰ ਸੀ ਕਿ ਇੱਥੇ ਕੋਈ ਦੰਗੇ ਨਾ ਹੋ ਜਾਣ, ਅਸੀਂ ਸਹੀ ਸਲਾਮਤ ਵਾਪਸ ਆਪਣੇ ਵਤਨ ਪੁੱਜ ਜਾਈਏ। ਭਾਰਤੀ ਨੇਤਾਵਾਂ ਨੇ ਵੀ ਉਹਨਾਂ ਨੂੰ ਕਿਹਾ ਕਿ ਤੁਹਾਡੇ ਜਾਣ ਮਗਰੋਂ ਹਿੰਸਾ ਹੋ ਸਕਦੀ ਹੈ, ਤੁਸੀਂ ਜਾਣ ਦੀ ਕਾਹਲੀ ਨਾ ਕਰੋ। ਪਰ ਅੰਗਰੇਜ਼ ਕਹਿੰਦੇ ਕਿ ਤੁਸੀਂ ਪਹਿਲਾਂ ਤਾਂ ਸਾਨੂੰ ਬੜਾ ਜ਼ੋਰ ਪਾ ਰਹੇ ਸੀ ਕਿ ਦਫਾ ਹੋ ਜਾਓ, ਚਲੇ ਜਾਓ, ਹੁਣ ਕੀ ਹੋ ਗਿਆ? ਪਰ ਅੰਗਰੇਜ਼ ਜਦੋਂ ਚਲੇ ਗਏ, ਉਸ ਤੋਂ ਬਾਅਦ ਦੰਗੇ ਹੋਏ, ਬਹੁਤ ਦੰਗੇ ਹੋਏ। ਤਾਂ ਦੰਗਿਆਂ ਨੂੰ ਰੋਕਣ ਵਾਸਤੇ ਫਿਰ ਮੁਹੰਮਦ ਅਲੀ ਜਿਨਾਹ ਨੇ ਜਦੋਂ ਦੇਖਿਆ ਕਿ ਸਿੱਖ, ਹਿੰਦੂ, ਮੁਸਲਮਾਨ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਰਹੇ ਨੇ, ਤਾਂ ਉਸਨੇ ਤੇਈ ਜੂਨ ਉੱਨੀ ਸੌ ਸੰਤਾਲੀ ਨੂੰ ਮਾਊਂਟਬੈਟਨ ਵਾਇਸਰਾਏ ਅੱਗੇ ਬੇਨਤੀ ਕੀਤੀ ਕਿ ਪੰਜਾਬ ਵਿੱਚੋਂ ਹਿੰਸਾ ਰੋਕਣ ਲਈ ਬੇਰਹਿਮ ਹੋ ਜਾਵੋ ਤੁਸੀਂ।
ਤੂੰ ਹਿੰਦੂ, ਸਿੱਖ, ਮੁਸਲਮਾਨ ਕੋਈ ਵੀ ਹੈ, ਜਿਹੜਾ ਵੀ ਦੰਗੇ ਕਰਦਾ ਉਹਨੂੰ ਗੋਲੀਆਂ ਮਾਰੋ, ਪਰ ਗੁੰਡਾਗਰਦੀ ਰੁਕਣੀ ਚਾਹੀਦੀ ਹੈ। ਇਹ ਅੰਗਰੇ ਉਸਨੇ ਵਾਇਸਰਾਏ ਦੇ ਨਾਲ ਗੱਲਬਾਤ ਕੀਤੀ। ਸੋ ਅੱਜ ਇੰਨਾ ਹੀ, ਅਗਲੇ ਭਾਗ ਦੇ ਵਿੱਚ ਹੋਰ ਵੀ ਵਿਸਤਾਰ ਦੇ ਵਿੱਚ ਗੱਲਬਾਤ ਕਰਾਂਗੇ। ਆਪਾਂ ਪੁਰਾਣੇ ਪੰਜਾਬ ਦੀ ਗੱਲਬਾਤ ਕੀਤੀ ਹੈ, ਪਰ ਅਗਲੇ ਭਾਗ ਦੇ ਵਿੱਚ ਜੋ ਮੌਜੂਦਾ ਪੰਜਾਬ ਹੈ ਇਸ ਬਾਰੇ ਲੇਖਾ ਜੋਖਾ ਕਰਾਂਗੇ ਕਿ ਆਜ਼ਾਦੀ ਤੋਂ ਪਹਿਲਾਂ ਜਿਹੜਾ ਪੰਜਾਬ ਸੀ ਉਹਨੇ ਤਾਂ ਬੜੀ ਤਰੱਕੀ ਕੀਤੀ, ਤਾਂ ਬਾਅਦ ਦੇ ਪੰਜਾਬ ਦੇ ਵਿੱਚ ਮੋਰਚੇ ਹੀ ਲੱਗੇ ਨੇ, ਤਰੱਕੀ ਤਾਂ ਨਹੀਂ ਕੋਈ ਕੀਤੀ। ਮੋਰਚਿਆਂ ਦੇ ਵਿੱਚ ਕਿੰਨਾ ਕੁਛ ਗਵਾਇਆ। ਪਹਿਲਾਂ ਵੇਖੋ ਕਿੰਨਾ ਵਿਸ਼ਾਲ ਪੰਜਾਬ ਸੀ ਸਾਡਾ, ਦੇਸ਼ ਦੀ ਵੰਡ ਦੇ ਵਿੱਚ ਅੱਧੇ ਤੋਂ ਜ਼ਿਆਦਾ ਪਾਕਿਸਤਾਨ ਦੇ ਵਿੱਚ ਚਲਾ ਗਿਆ ਅਤੇ ਜਿਹੜਾ ਬਾਕੀ ਬਚਿਆ ਉਹਦੇ ਵਿੱਚ ਫਿਰ ਇਹਨਾਂ ਨੇ ਪੰਜਾਬੀ ਸੂਬੇ ਦੀ ਮੰਗ ਰੱਖੀ ਸਾਡੇ ਨੇਤਾਵਾਂ ਨੇ, ਪੰਜਾਬੀਆਂ ਨੇ, ਤਾਂ ਉਹਦੇ ਵਿੱਚੋਂ ਫਿਰ ਹਰਿਆਣਾ ਸੂਬਾ ਇੱਕ ਅਲੱਗ ਕਰਤਾ, ਕੁਝ ਹਿੱਸਾ ਹਿਮਾਚਲ ਦੇ ਵਿੱਚ ਸ਼ਾਮਲ ਕਰਤਾ, ਪੰਜਾਬ ਤਾਂ ਛੋਟਾ ਜਿਹਾ ਰਹਿ ਗਿਆ। ਅਤੇ ਹੁਣ ਵੀ ਜਿਹੜੇ ਇਹ ਬਸ ਪੰਜਾਬ ਧਰਨਿਆਂ ਜੋਗੇ ਰਹਿ ਗਏ, ਇੱਥੇ ਧਰਨੇ ਲਾ ਤੇ ਉੱਥੇ ਧਰਨੇ ਲਾ ਤੇ, ਕੁਛ ਵੀ ਕਰਦਾ ਧਰਨਿਆਂ ਜੋਗਾ ਰਹਿ ਗਿਆ, ਪਰ ਖੱਟਿਆ ਕੁਛ ਨਹੀਂ। ਪੰਜਾਬ ਨੇ ਗਵਾਇਆ ਹੀ ਗਵਾਇਆ ਹੈ। ਜਿਹੜੇ ਕਿ ਇਹ ਸਾਡੇ ਨੇਤਾ ਨੇ ਆਪਣੀ ਨੇਤਾਗਿਰੀ ਚਮਕਾਉਣ ਵਾਸਤੇ ਧਰਨੇ ਤਾਂ ਲਾ ਲੈਂਦੇ ਨੇ, ਪਰ ਪੁਰਾਣੇ ਪੰਜਾਬ ਦੇ ਵਿੱਚ ਜੋ ਤਰੱਕੀਆਂ ਹੋਈਆਂ ਉਹ ਹੁਣ ਮੌਜੂਦਾ ਪੰਜਾਬ ਦੇ ਵਿੱਚ ਉਹ ਤਰੱਕੀਆਂ ਨਹੀਂ ਹੋਈਆਂ। ਅਗਲੇ ਭਾਗ ਦੇ ਵਿੱਚ ਇਹ ਵੀ ਵਿਸਥਾਰ ਦੇ ਵਿੱਚ ਗੱਲਬਾਤ ਕਰਾਂਗੇ। ਜੇ ਤੁਸੀਂ ਅਜੇ ਤੱਕ S T V Surrey Canada Paul Waraich show ਜੋ ਇਹ ਚੈਨਲ ਹੈ ਇਹ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਇਹ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਦਾ ਸਾਈਨ we on ਕਰ ਲਓ ਤਾਂ ਕਿ ਜਿਹੜੀ ਵੀ ਨਵੀਂ ਵੀਡੀਓ ਅਸੀਂ ਪਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ ਤੇ ਤੁਸੀਂ ਵੀਡੀਓ ਵੇਖ ਕੇ ਆਪਣੀ ਜਾਣਕਾਰੀ ਵਿੱਚ ਵਾਧਾ ਕਰ ਸਕੋ। ਅਗਲਾ ਭਾਗ ਜੋ ਹੈ ਇਹ ਉਹਦੇ ਵਿੱਚ ਹੋਰ ਵੀ ਵਿਸਥਾਰ ਦੇ ਵਿੱਚ ਪੰਜਾਬ ਦੇ ਇਤਿਹਾਸ ਦੀ ਗੱਲਬਾਤ ਕਰਾਂਗੇ। ਪ੍ਰੋਗਰਾਮ ਦੇ ਵੇਖਣ ਤੋਂ ਬਾਅਦ ਤੁਸੀਂ ਥੱਲੇ ਆਪਣੇ ਸੁਝਾਅ ਜ਼ਰੂਰ ਲਿਖ ਕੇ ਸਾਡੇ ਤੱਕ ਪਹੁੰਚਾਇਆ ਕਰੋ ਕਿ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਾ। ਤੁਹਾਡੇ ਸੁਝਾਅ ਸਾਡੇ ਵਾਸਤੇ ਬਹੁਤ ਜ਼ਰੂਰੀ ਨੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਹੋ। ਧੰਨਵਾਦ।